ਸਿਰਫ ਗੱਲ ਇੱਥੇ ਨਹੀਂ ਮੁੱਕਣੀ ਕਿ ਆਪਾਂ ਅਫਸੋਸ ਕਰਕੇ ਵੀ ਇੱਥੋਂ ਉੱਠ ਕੇ ਚਲੇ ਜਾਵਾਂਗੇ, ਇਹਦੇ ਲਈ ਲੜਾਈ ਲੜਾਂਗੇ।
ਉਹਨਾਂ ਦੀ ਕੰਡੀਸ਼ਨ ਤਾਂ ਹੁਣ ਬਹੁਤ ਜ਼ਿਆਦਾ ਖਰਾਬ ਆ। ਹੁਣ ਉਹ ਸਟਿਲ ਵਿਸ਼ਵਾਸ ਹੀ ਨਹੀਂ ਕਰ ਪਾ ਰਹੇ ਵੀ ਐਦਾਂ ਹੋ ਗਿਆ ਕੁਝ। ਉਹ ਚੱਕਣ ਲੱਗੇ, ਉਹਨੇ ਪਿੱਛੋਂ ਦੀ ਸਟੈਬਿੰਗ ਕਰਤੀ ਨੈਕ ਤੇ।
ਬੀਤੇ ਦਿਨੀਂ Edmoton ਦੇ ਇੱਕ ਟਿਮ ਹਾਰਟਨ ਵਿੱਚ Box Cutter ਦੇ ਨਾਲ ਉੱਥੇ ਕੰਮ ਕਰਦੇ ਪੰਜਾਬੀ ਨੌਜਵਾਨ ਜਸ਼ਨਦੀਪ ਸਿੰਘ ਮਾਨ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਤੇ ਕਾਤਲ ਤੇ ਪੁਲਿਸ ਵੱਲੋਂ ਸੈਕੰਡ ਡਿਗਰੀ ਮਰਡਰ ਚਾਰਜ ਲਾਇਆ ਗਿਆ। ਰੋਸ ਵਜੋਂ ਭਾਈਚਾਰੇ ਅਤੇ ਜਸ਼ਨਦੀਪ ਦੇ ਰਿਸ਼ਤੇਦਾਰਾਂ ਵੱਲੋਂ ਇੱਕ ਕੈਂਡਲ ਲਾਈਟ ਵਿਜਲ ਸਿਲਵਰਬਰੀ ਪਾਰਕ ਵਿੱਚ ਕੀਤਾ ਗਿਆ ਤਾਂ ਕਿ ਕਾਤਲ ਤੇ ਪਹਿਲੇ ਦਰਜੇ ਦਾ ਜੁਰਮ ਲਗਾਇਆ ਜਾ ਸਕੇ। ਉਹਦੇ ਲਈ ਲੋਕਾਂ ਵੱਲੋਂ ਅਪੀਲ ਕੀਤੀ ਗਈ।
Channel Punjabi ਦੇਖ ਰਹੇ ਸਮੂਹ ਦਰਸ਼ਕਾਂ ਨੂੰ ਜੀ ਆਇਆਂ ਨੂੰ। ਜਿਵੇਂ ਕਿ ਆਪ ਸਭ ਨੂੰ ਖਬਰ ਪਹੁੰਚ ਚੁੱਕੀ ਹੋਈ ਆ, Edmoton ਦੇ ਵਿੱਚ ਦਿਨ ਦਿਹਾੜੇ ਪੰਜਾਬੀ ਨੌਜਵਾਨ ਦਾ, ਜਸ਼ਨਦੀਪ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਵੱਲੋਂ ਸੈਕੰਡ ਡਿਗਰੀ ਮਰਡਰ ਚਾਰਜ ਲਾਏ ਗਏ ਨੇ ਤੇ ਇਸ ਦੇ ਰੋਸ ਵਿੱਚ ਤੇ ਉਹਦੇ ਇਨਸਾਫ ਵਾਸਤੇ ਇੱਥੇ ਅੱਜ ਕੈਂਡਲ ਮਾਰਚ ਕੀਤਾ ਜਾ ਰਿਹਾ, ਜਿਹਦੇ ਵਾਸਤੇ ਸਮੂਹ ਸੰਗਤ ਇਕੱਠੀ ਹੋਈ ਆ। ਇਹ ਸੰਗਤ ਦੇ ਵਿੱਚੋਂ ਗੱਲ ਕਰਦੇ ਹਾਂ। ਭਾਜੀ, ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤਾਂ ਅਫਸੋਸ ਦੀ ਬਹੁਤ ਵੱਡੀ ਗੱਲ ਹੈ ਜੀ ਇਹ।
ਹਾਂਜੀ, ਇਹ ਨਾ ਪੂਰਾ ਪਾਉਣ ਵਾਲਾ ਘਾਟਾ ਹੈ, ਕਿਉਂਕਿ ਉਹ ਪਰਿਵਾਰ ਦੇ ਲਈ ਜਿਨ੍ਹਾਂ ਦਾ ਬੱਚਾ ਚਲਾ ਗਿਆ, ਜਿਹੜਾ ਸੁਨਹਿਰੇ ਭਵਿੱਖ ਲਈ ਇੱਥੇ ਆਇਆ ਸੀ। ਪਰ ਸਿਰਫ ਗੱਲ ਇੱਥੇ ਨਹੀਂ ਮੁੱਕਣੀ ਕਿ ਆਪਾਂ ਅਫਸੋਸ ਕਰਕੇ ਵੀ ਇੱਥੋਂ ਉੱਠ ਕੇ ਚਲੇ ਜਾਵਾਂਗੇ, ਇਹਦੇ ਲਈ ਲੜਾਈ ਲੜਾਂਗੇ ਤੇ ਪੂਰੀ ਦੱਬ ਕੇ ਲੜਾਈ ਲੜਾਂਗੇ। ਅੱਜ ਇੱਥੇ ਭਾਈਚਾਰਾ ਤੁਸੀਂ ਦੇਖ ਹੀ ਰਹੇ ਹੋ ਪਹੁੰਚਿਆ ਹੋਇਆ, ਬੜੇ ਸੁਹਿਰਦ ਲੋਕ ਨੇ। ਅੱਗੇ ਵੀ ਇਹ ਇੱਥੇ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਚਾਹੇ ਉਹ ਖੁਸ਼ੀ ਦਾ ਜਾਂ ਗਮੀ ਦਾ, ਸਾਰਾ ਭਾਈਚਾਰਾ ਸਾਡਾ ਇਕੱਠਾ ਹੁੰਦਾ ਤੇ ਇੱਥੇ ਗੱਲ ਕਰਦਾ। ਸੋ ਅੱਜ ਵੀ ਇੱਥੇ ਗੱਲ ਹੋ ਰਹੀ ਹੈ। ਸੋ ਕੋਸ਼ਿਸ਼ ਕਰਾਂਗੇ ਕਿ ਇਸ ਗੱਲ ਨੂੰ ਜਿਹੜਾ ਹੈਗਾ ਨਤੀਜੇ ਤੱਕ ਪਹੁੰਚਾਇਆ ਜਾਵੇ। ਤੇ ਦੂਜੀ ਗੱਲ ਜਿਹੜੀ ਇੱਕ ਹਜੇ ਆਪਾਂ ਕਹਿ ਨਹੀਂ ਸਕਦੇ ਕਿ ਪੱਕੇ ਤੌਰ ਤੇ ਇਹੀ ਗੱਲ ਹੈ, ਪਰ ਜਿੱਦਾਂ ਗੱਲ ਚੱਲ ਰਹੀ ਕਿ ਮੇਬੀ ਇਹ ਹੇਟ ਕ੍ਰਾਈਮ ਹੋਵੇ। ਸੋ ਆਪਾਂ ਅੱਜ ਵੀ ਗੱਲ ਕੀਤੀ ਹੈ ਕਿ ਵੀ ਉਹਦੇ ਬਾਰੇ ਵੀ ਇੱਥੇ ਗੱਲ ਕੀਤੀ ਜਾਵੇ ਤੇ ਜੇ ਹੋ ਸਕਦਾ ਤਾਂ ਜਿਹੜਾ ਇਹ ਨੈਰੇਟਿਵ ਇਮੀਗ੍ਰੈਂਟਸ ਦੇ ਅਗੇਂਸਟ ਇੱਥੇ ਬਣ ਰਿਹਾ, ਤਾਂ ਉਹ ਐਂਟੀ ਇਮੀਗ੍ਰੈਂਟ ਜਿਹੜਾ ਹੈਗਾ ਇਹ ਇੱਕ ਤਰ੍ਹਾਂ ਦਾ ਇਹਨਾਂ ਦੀ ਥਾਟ ਪ੍ਰੋਸੈਸ ਹੁੰਦਾ ਜਿਹੜਾ ਰਾਈਟ ਵਿੰਗ ਦਾ, ਉਹਨੂੰ ਤੋੜਨ ਦੀ ਜ਼ਰੂਰਤ ਹੈ, ਤਾਂ ਕਾਊਂਟਰ ਨੈਰੇਟਿਵ ਵੀ ਅਸੀਂ ਇੱਥੇ ਸਿਰਜਾਂਗੇ, ਕੋਸ਼ਿਸ਼ ਕਰਾਂਗੇ।
ਤੇ ਮੈਂ ਇੱਕ ਹੋਰ ਲਾਸਟ ਤੁਹਾਨੂੰ ਪੁੱਛਣਾ ਸਵਾਲ, ਜਸਟ ਇਹ ਕਮਿਊਨਿਟੀ ਵਾਸਤੇ ਇੱਕ ਮੈਸੇਜ ਆ, ਕਿ ਇਹ ਜਸ਼ਨਦੀਪ ਤੁਹਾਡਾ ਰਿਸ਼ਤੇਦਾਰ ਸੀ?
ਨਹੀਂ ਜੀ, ਮੈਂ ਜਸ਼ਨਦੀਪ ਨੂੰ ਕਦੇ ਮਿਲਿਆ ਨਹੀਂ, ਕਦੇ ਜਾਣਦਾ ਨਹੀਂ, ਪਰ ਆਪਾਂ ਇੱਥੇ ਸਾਰੇ ਪ੍ਰੋਗਰਾਮਾਂ 'ਚ ਐਕਟਿਵ ਰਹੀਦਾ, ਸਾਰਿਆਂ ਦੇ ਨਾਲ ਮਿਲ ਜੁਲ ਕੇ ਰਹੀਦਾ, ਤਾਂ ਉਹ ਮੈਸੇਜ ਜਦੋਂ ਐਕਸੀਡੈਂਟ ਹੋਇਆ ਨਾਲ ਦੀ ਨਾਲ ਮਿਲ ਗਿਆ ਤੇ ਆਪਾਂ ਫਿਰ ਉਹਦੇ ਨਾਲ ਦੀ ਨਾਲ ਹੀ ਪਰਸੋਂ ਤੋਂ ਹੀ ਗੱਲ ਸਟਾਰਟ ਕੀਤੀ ਕਿ ਵੀ ਕੁਛ ਨਾ ਕੁਛ ਕੀਤਾ ਜਾਏ।
ਜੀ, ਇਹ ਇੱਕ ਬਹੁਤ ਵੱਡਾ ਮੈਸੇਜ ਆ ਜਿਹਦੇ ਕਰਕੇ ਇਹ ਸਾਰੇ ਲੋਕ ਇਕੱਠੇ ਹੋਏ ਨੇ। ਕਮਿਊਨਿਟੀ ਦੇ ਵਿੱਚ ਜਿਹੜੀ ਏਕਾ ਹੈਗਾ ਉਹ ਬਹੁਤ ਜ਼ਰੂਰੀ ਹੈ, ਤਾਂ ਜੋ ਮੁਸੀਬਤ ਪੈਣ ਦੇ ਉੱਤੇ ਸਾਰੇ ਲੋਕੀ ਇੱਕ ਦੂਜੇ ਦੇ ਨਾਲ ਖੜ੍ਹ ਸਕਣ ਤੇ ਉਹਦੀ ਜੋ ਵੀ ਮੁਸੀਬਤ ਹੈਗੀ ਆ ਉਹਦੇ ਵਿੱਚ ਉਹਦਾ ਸਾਥ ਦੇ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹੁਣ ਆਪਾਂ ਗੱਲ ਕਰਦੇ ਹਾਂ ਜਸ਼ਨਦੀਪ ਦੇ ਕਜ਼ਨ ਦੇ ਨਾਲ, ਜਿਹੜੇ ਕਿ ਇੱਥੇ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਇਹ ਸਾਰਾ ਇਨਸੀਡੈਂਸ ਹੋਇਆ ਕਿਵੇਂ?
ਇਹ ਮਤਲਬ ਰੈਗੂਲਰ ਜੌਬ ਕਰਦਾ ਸੀ ਟਿਮ ਹੋਰਟਨ ਡਾਊਨਟਾਊਨ ਚ, ਅੰਡਰਗਰਾਉਂਡ ਪਾਰਕਿੰਗ ਚ। ਉੱਥੇ ਮਤਲਬ ਡਿਲੀਵਰੀ ਆਉਂਦੀ ਹੁੰਦੀ ਸੀ, ਡਿਲੀਵਰੀ ਵੈਨ, ਉਹਦਾ ਰਿਸੀਵਿੰਗ ਦਾ ਕੰਮ ਹੁੰਦਾ ਸੀ।
ਜੀ ਜੀ।
ਮੈਂ ਉਹ ਪਾਰਸ ਉਹ ਕ੍ਰੇਟ ਲੈ ਕੇ ਜਾਣੇ, ਅੰਦਰ ਰੱਖ ਦਿੰਦੇ, ਬਟ ਅੱਗੇ ਤਾਂ ਜਿਵੇਂ ਉਹ ਡਰਾਈਵਰ ਹੁੰਦਾ ਸੀ, ਉਹਦੀ ਰਿਸਪੌਂਸਿਬਿਲਟੀ ਹੁੰਦੀ ਸੀ ਵੀ ਉਹਨੇ ਜਾ ਕੇ ਰੱਖਣਾ ਅੰਦਰ।
ਇਹਨੇ ਹੈਲਪ ਕਰਾਉਣ ਨੂੰ ਚਲੇ ਗਿਆ ਨਾਲ।
ਉਹਨੇ ਹੈਲਪ ਮੰਗੀ ਇਹ ਤੋਂ ਵੀ ਆ ਜਾ, ਮੇਰੀ ਹੈਲਪ ਕਰਾ ਦੇ। ਹੁਣ ਉਹ ਬੰਦਾ ਰੈਗੂਲਰ ਆਉਂਦਾ ਸੀ, ਤਾਂ ਕਰਕੇ ਹੁਣ ਐਦਾਂ ਥੋੜੀ ਪਤਾ ਹੁੰਦਾ ਵੀ ਉਹਦੇ ਮਨ 'ਚ ਕੀ ਚੱਲ ਰਿਹਾ।
ਵੀ ਕੀ।
ਫਿਰ ਉਹ ਕਹਿੰਦਾ ਮੈਂ ਚਲੋ ਹੈਲਪ ਕਰਾ ਦਿੰਦਾ। ਉਹ ਕਹਿੰਦਾ ਅੰਦਰ ਆਇਆ, 5 ਟਨ ਟਰੱਕ ਸੀ, ਉਹ ਕਹਿੰਦਾ ਅੰਦਰ ਆਇਆ, ਉਹ ਅੰਦਰ ਚੜਿਆ। ਮੈਂ ਉਹ ਕਹਿੰਦਾ ਬਾਕਸ ਚੱਕ ਲੈ, ਮੈਂ ਆ ਚੱਕ ਰਿਹਾ। ਤੇ ਜਿਵੇਂ ਵੀ ਉਸ 'ਚ ਕੰਪਲੀਟ ਪਤਾ ਨਹੀਂ ਵੀ ਕੀ ਐਗਜ਼ੈਕਟਲੀ ਕੀ ਹੋਇਆ, ਬਟ ਜਿਵੇਂ ਕਹਿੰਦੇ ਨੇ ਉਹ ਚੱਕਣ ਲੱਗੇ, ਉਹਨੇ ਪਿੱਛੋਂ ਦੀ ਸਟੈਬਿੰਗ ਕਰਤੀ ਨੈਕ ਤੇ।
ਓਕੇ।
ਫਿਰ ਉਹਨੂੰ ਨਾ ਕੁਛ ਸਮਝ ਲੱਗਿਆ ਵੀ ਹੁਣ ਬੰਦੇ ਨੂੰ ਅਨਕੌਂਸ਼ੀਅਸ ਹੋ ਜਾਂਦਾ, ਮਲਟੀਪਲ ਟਾਈਮ ਸਟੈਬਿੰਗ ਕਰੀ ਗਿਆ।
ਓਹੋ। ਹਾਂਜੀ, ਹੂੰ। ਓਹੋ, ਮਤਲਬ ਇੱਕ ਤਰ੍ਹਾਂ ਦਾ ਪੂਰਾ ਹੀ ਜਿਵੇਂ ਕਹਿ ਦਈਏ ਵੀ ਉਹ ਸੋਚ ਕੇ ਆਇਆ ਸੀਗਾ, ਜਾਂ ਜਿਵੇਂ ਮੈਂਟਲੀ ਤੌਰ ਦੇ ਉੱਤੇ ਬੰਦਾ ਕਹਿ ਦਈਏ ਵੀ ਉਹ ਪ੍ਰਿਪੇਅਰ ਹੋ ਕੇ ਆਇਆ ਸੀਗਾ ਵੀ ਮੈਂ ਇਹ ਚੀਜ਼ ਕਰਨੀ ਕਰਨੀ।
ਬੰਦਾ ਪ੍ਰਿਪੇਅਰ ਹੋ ਕੇ ਆਇਆ ਸੀ ਪੂਰਾ। ਹੈਂ। ਪੂਰਾ ਵੀ ਉਹਨੇ ਪਲਾਨ ਵੀ ਅੰਦਰ ਬੁਲਾਇਆ ਉਹਨੇ ਤਾਂ ਹੀ। ਅੱਗੇ ਵੀ ਰੈਗੂਲਰ ਆਉਂਦਾ ਹੁੰਦਾ ਸੀ, ਅੱਗੇ ਨੇ ਉਹਨੇ ਕਦੇ ਸੋਚਿਆ, ਪਰ ਉਹਨੇ ਸੋਚਿਆ ਉਹਨਾਂ ਵੀ ਇੱਕ ਦਿਨ ਮੈਂ ਕਰਨਾ ਇਦਾਂ ਦਾ ਵੀ ਕੋਈ ਸਿਚੁਏਸ਼ਨ ਕੋਈ ਮਤਲਬ ਉਦਾਂ ਵੇਟ ਕਰਦਾ ਸੀ ਵੀ ਕੋਈ ਐਗਜ਼ੈਕਟ ਕੋਈ ਮੈਨੂੰ ਮਿਲੇ ਏਦਾਂ ਦਾ ਚਾਂਸ ਕੋਈ।
ਹੂੰ ਹੂੰ। ਅੱਗੇ ਨਹੀਂ ਕਦੇ ਐਵੇਂ ਕੀਤੀ ਹੈ ਵੀ ਕਰਨਾ ਇਹ ਇੱਕ ਦਿਨ। ਵੇਟ ਕਰਦਾ ਸੀ ਉਸ ਚੀਜ਼ ਦੀ। ਬਾਕੀ ਇਹ ਜਸ਼ਨਦੀਪ ਹੁਣ ਕਿੰਨੇ ਬ੍ਰਦਰ ਸਿਸਟਰ ਸੀਗੇ ਇਹ?
ਹਾਂਜੀ, ਉਹਦਾ ਐਲਡਰ ਬ੍ਰਦਰ ਹੈਗਾ ਇੱਕ।
ਓਕੇ।
ਮੈਂ ਸਿਬਲਿੰਗ ਦੋ ਬ੍ਰਦਰ ਸੀ ਉਹ। ਉਹ ਇੰਡੀਆ ਨੇ, ਹਾਂਜੀ, ਉਹ ਪੰਜਾਬ, ਹਾਂਜੀ।
ਉਹ ਪੰਜਾਬ ਦੇ ਇੰਡੀਆ ਦੇ ਵਿੱਚ ਨੇ। ਤੇ ਉਹਨਾਂ ਦੀ ਮਦਰ ਬਾਰੇ ਪਤਾ ਲੱਗਾ ਸੀਗਾ ਵੀ ਉਹ ਕਿਵੇਂ ਕੰਡੀਸ਼ਨ ਉਹਨਾਂ ਦੀ ਹੁਣ?
ਮਤਲਬ ਉਹਨਾਂ ਦੀ ਕੰਡੀਸ਼ਨ ਤਾਂ ਹੁਣ ਬਹੁਤ ਜ਼ਿਆਦਾ ਖਰਾਬ ਆ, ਪਰ ਗਲੂਕੋਜ਼ ਲੱਗ ਰਹੇ ਨੇ ਡੇਲੀ, ਕੁਝ ਖਾ ਨਹੀਂ ਰਹੇ, ਕੁਝ ਪੀ ਨਹੀਂ ਰਹੇ।
ਹੂੰ ਹੂੰ।
ਹੁਣ ਉਹ ਮੈਂ ਸਟਿਲ ਵਿਸ਼ਵਾਸ ਹੀ ਨਹੀਂ ਕਰ ਪਾ ਰਹੇ ਵੀ ਏਦਾਂ ਹੋ ਗਿਆ ਕੁਝ ਵੀ, ਏਦਾਂ ਹੋ ਜੂ, ਮੇਰੇ ਪੁੱਤ ਨਾਲ ਹੋ ਜੂ ਏਦਾਂ ਵੀ।
ਉਹਨਾਂ ਦੀ ਹੁਣ ਜਸ਼ਨਦੀਪ ਦੀ ਡੈੱਡ ਬੋਡੀ ਜਿਹੜੀ ਹੈਗੀ ਆ, ਉਹ ਇੱਥੇ ਸੰਸਕਾਰ ਬਾਰੇ ਤੁਸੀਂ ਪਲਾਨ ਕਰ ਰਹੇ ਹੋ ਜਾਂ ਉਹਨਾਂ ਨੂੰ ਇੰਡੀਆ ਦੇ ਵਿੱਚ ਭੇਜਣ ਬਾਰੇ?
ਨਹੀਂ, ਉਹਨਾਂ ਨੂੰ ਇੰਡੀਆ ਭੇਜਣੀ ਉਹਨਾਂ ਦੀ ਬੋਡੀ। ਬਸ ਹੁਣ ਜੋ ਵੀ ਬੋਡੀ ਰਿਲੀਜ਼ ਨਹੀਂ ਕੀਤੀ ਫਸਟ ਗੱਲ ਤਾਂ।
ਹਜੇ ਬੋਡੀ ਰਿਲੀਜ਼ ਨਹੀਂ ਕੀਤੀ ਹੈਗੀ।
ਮੈਂ ਕੱਲ ਫਰਾਈਡੇ ਕਹਿ ਰਹੇ ਸੀ, ਉਦੋਂ ਵੀ ਨਹੀਂ ਕੀਤੀ। ਪੁਲਿਸ ਕਹਿੰਦੀ ਹਲੇ ਸਟਿਲ ਇਨਵੈਸਟੀਗੇਸ਼ਨ ਗੋਇੰਗ ਔਨ, ਹਨਾ। ਫਿਰ ਉਹ ਕਹਿੰਦੇ ਮੰਡੇ ਨੂੰ ਦੇਖਾਂਗੇ। ਬਾਕੀ ਜਦੋਂ ਜੇ ਮੰਡੇ ਨੂੰ ਕੱਲ ਦਾ ਰਿਲੀਜ਼ ਕਰਦੇ ਨੇ, ਫਿਰ ਜੋ ਵੀ ਇਹਨਾਂ ਡਾਕੂਮੈਂਟ ਪੇਪਰ ਵਰਕ ਰੈਡੀ ਕਰਨਾ ਹੁੰਦਾ, ਉਹ ਕਰਵਾ ਕੇ ਬਸ ਜਲਦੀ ਤੋਂ ਜਲਦੀ ਇੰਡੀਆ ਭੇਜ ਦੇਣੀ ਬੋਡੀ।
ਤੇ ਇਹਦੇ ਜਸਟਿਸ ਵਾਸਤੇ ਜਿਵੇਂ ਪੁਲਿਸ ਨੇ ਹੁਣ ਸੈਕੰਡ ਡਿਗਰੀ ਮਰਡਰ ਚਾਰਜ ਲਾਇਆ, ਉਹਦੇ ਬਾਰੇ ਤੁਸੀਂ ਕੀ ਜਸਟਿਸ ਦੀ ਉਮੀਦ ਕਰਦੇ ਹੋ ਉਹਨਾਂ ਤੋਂ, ਕੀ ਕਹਿਣਾ ਮੰਗ?
ਪਰ ਅਕੋਰਡਿੰਗ ਟੂ ਮੈਂ ਤਾਂ ਫਸਟ ਡਿਗਰੀ ਦੇ ਚਾਰਜ ਉਹ ਕਰਦਾ ਵੀ ਉਹਨੂੰ ਫਸਟ ਡਿਗਰੀ ਦੇ ਚਾਰਜਸ ਲਾ ਦਿੱਤੇ ਜਾਣ, ਜੋ ਵੀ ਉਹਦੀ ਪਨਿਸ਼ਮੈਂਟ ਬਣਦੀ ਆ, ਜੋ ਡਿਜ਼ਰਵ ਕਰਦਾ ਉਹਨੂੰ ਦੇ ਦਿੱਤੀ ਜਾਵੇ, ਬਈ ਸਾਈਕੋ ਡਿਕਲੇਅਰ ਕਰਕੇ ਉਹਨੂੰ ਰਿਲੀਜ਼ ਨਾ ਕਰ ਦਿੱਤਾ ਜਾਵੇ।
ਰਿਲੀਜ਼ ਨਾ ਕੀਤਾ ਜਾਵੇ। ਤੇ ਕਮਿਊਨਿਟੀ ਤੋਂ ਤੁਸੀਂ ਜੋ ਉਮੀਦ ਕਰਦੇ ਸੀਗੇ ਵੀ ਕਮਿਊਨਿਟੀ ਤੁਹਾਡੀ ਹੈਲਪ ਕਰੇਗੀ, ਤੇ ਉਹ
ਨਹੀਂ, ਕਮਿਊਨਿਟੀ ਨੇ ਬਹੁਤ ਹੈਲਪ ਕੀਤੀ, ਬਹੁਤ ਐਕਸਪੈਕਟ ਵੀ ਨਹੀਂ ਕਰ ਸਕਦੇ ਇੰਨੀ ਜ਼ਿਆਦਾ ਹੈਲਪ ਕੀਤੀ। ਮਤਲਬ ਹਰ ਕੋਈ ਜੋ ਵੀ ਮਤਲਬ ਡੋਨੇਸ਼ਨ ਹੋਈ, ਉਹਨਾਂ 'ਚ ਬਹੁਤ ਜ਼ਿਆਦਾ ਹੈਲਪ ਕੀਤੀ ਸਭ ਨੇ।
ਤੇ ਜਿਹੜਾ ਓਨਰ ਆ, ਜਿਹੜਾ ਟਿਮ ਹੋਰਟਨ ਦਾ ਜਿਹੜਾ ਓਨਰ ਹੈਗਾ, ਉਹ ਤੁਹਾਡੇ ਨਾਲ ਸਾਥ ਦੇ ਰਿਹਾ?
ਟਿਮ ਹੋਰਟਨ ਦਾ ਓਨਰ, ਹਾਂਜੀ, ਉਹ ਬਿਲਕੁਲ ਨਾਲ ਖੜੇ ਨੇ। ਉਹ ਕਹਿੰਦੇ ਜੋ ਵੀ ਲੋੜ ਹੋ ਮੇਰੀ, ਜਿੱਥੇ ਵੀ ਮੇਰੀ ਲੋੜ ਹੋ ਮੈਨੂੰ ਦੱਸੋ, ਮੈਂ ਆਉਂਗਾ।
ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir.
ਹੁਣ ਸਾਡੇ ਨਾਲ ਟਿਮ ਉੱਪਲ ਜੀ, ਸਾਡੇ ਐਮਪੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਟਿਮ ਜੀ, ਜੋ ਇਹ ਇੰਸੀਡੈਂਸ ਹੋਇਆ ਹੈਗਾ, ਉਹਦੇ ਬਾਰੇ ਇੱਕ ਬੜਾ ਹੀ ਪਹਿਲਾਂ ਨਿੰਦਣਯੋਗ ਤੇ ਬੜਾ ਅਫਸੋਸਨਾਕ ਇੱਕ ਕਾਂਡ ਹੋਇਆ ਹੈਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਐਬਸੋਲੂਟਲੀ you right, ਅਫਸੋਸ, ਬਹੁਤ ਜ਼ਿਆਦਾ ਅਫਸੋਸ ਵਾਲੀ ਗੱਲ ਆ। It's an absolute tragedy, such a young youth ਤੇ ਇੱਥੇ ਆਬਵੀਅਸਲੀ ਕੈਨੇਡਾ ਆਏ ਸੀਗੇ to make a better life for him and future ਲਈ, ਫੈਮਿਲੀ ਵਾਸਤੇ ਪ੍ਰੋਵਾਈਡ ਕਰਨ ਲਈ, because ਇਸ ਕੈਨੇਡਾ ਦੇਖ ਲਓ ਵੀ ਦੁਨੀਆ ਦੇ ਵਿੱਚ ਅੱਗੇ ਹੁੰਦਾ ਸੀਗਾ ਵੀ ਕੈਨੇਡਾ ਦੇ ਵਿੱਚ ਸੇਫਟੀ ਵੀ ਆ, ਇਕਨੋਮੀ ਬੈਟਰ ਆ, ਤੁਸੀਂ ਇੱਥੇ ਆ ਕੇ ਆਪਣੀ ਲਾਈਫ ਨੂੰ ਬੈਟਰ ਕਰ ਸਕਦੇ ਹੋ।
ਇਹੀ ਸੋਚ ਕੇ।
ਪਰ ਹੁਣ ਕੁਝ ਸਾਲਾਂ ਤੋਂ ਕੈਨੇਡਾ ਦੇ ਵਿੱਚ ਜਿਹੜੀ ਸੇਫਟੀ ਵਾਲੀ ਗੱਲ, ਉਹ ਬਹੁਤ ਜ਼ਿਆਦਾ ਹੁਣ ਕਹਿ ਲਓ ਵੀ ਔਖੀ ਹੋ ਗਈ ਵੀ ਨਹੀਂ ਮਿਲ ਰਹੀ, ਲੋਕ ਡਰਦੇ ਆ।
ਦੇਖਣ ਨੂੰ ਨਹੀਂ ਮਿਲ ਰਹੀ।
ਪਰ ਜਿਹੜੇ ਫੈਕਟਸ ਐਂਡ ਫਿਗਰਸ ਆ, ਉਹ ਵੀ ਸਪੋਰਟ ਕਰ ਰਹੇ ਆ। ਕ੍ਰਾਈਮ ਵਧਿਆ ਹੋਇਆ, ਹਰੇਕ ਲੈਵਲ ਦਾ ਕ੍ਰਾਈਮ ਵਧਿਆ ਹੋਇਆ। Murders are up, drug crimes are up, gang related crimes are up, ਜਿਹੜੀ ਗਨਸ ਦੀ ਕ੍ਰਾਈਮ ਉਹ ਵੀ ਵਧਿਆ ਹੋਇਆ। ਸੋ ਕ੍ਰਾਈਮ ਇੰਨਾ ਜ਼ਿਆਦਾ ਵਧਿਆ, ਫਿਰ ਦੇਖਣ ਦੀ ਲੋੜ ਆ ਵੀ ਇਹ ਹੋਇਆ ਕਾਹਤੋਂ ਆ। ਇਹ ਇਸ ਗਵਰਨਮੈਂਟ ਨੇ, ਜਦੋਂ ਗਵਰਨਮੈਂਟ ਬਣੀ ਸੀ ਲਿਬਰਲ ਗਵਰਨਮੈਂਟ, ਇਹਨਾਂ ਨੇ ਲਾਜ਼ ਚੇਂਜ ਕੀਤੇ ਸੀ C5 and C75, ਜਿਹਦੇ ਵਿੱਚ ਬੇਲ ਲੈਣੀ ਸੌਖੀ ਕਰਤੀ ਸੀ ਐਂਡ ਇਹਦੇ ਨਾਲ ਇਹ ਆ ਵੀ ਕੁਝ ਸਜ਼ਾ ਘਟਾ ਦਿੱਤੀਆਂ ਤੇ ਜਿਹੜੇ ਅਸੀਂ ਗਵਰਨਮੈਂਟ ਦੇ ਵਿੱਚ ਅਸੀਂ ਮੈਂਡੇਟਰੀ ਮਿਨੀਮਮਸ ਲੈਂਦੇ ਸੀ, ਉਹਨਾਂ ਨੂੰ ਨਹੀਂ ਸਪੋਰਟ ਕੀਤਾ। ਉਹਦੇ ਨਾਲ ਹੁਣ ਇਹ ਆ ਵੀ ਜਿਹੜੇ ਕ੍ਰਿਮੀਨਲਸ ਆ, ਉਹ ਪੁਲਿਸ ਤੋਂ ਡਰਦੇ ਹੀ ਨਹੀਂ, ਬਾਰ-ਬਾਰ ਕ੍ਰਾਈਮ ਕਰਦੇ ਆ।
ਡਰਦੇ ਨਹੀਂ।
ਉਹ ਜਿਹੜਾ ਕ੍ਰਾਈਮ ਆ, ਉਹ ਹੌਲੀ ਹੌਲੀ ਹੋਰ ਸੀਰੀਅਸ ਹੋਈ ਜਾਂਦੇ ਆ।
ਸੀਰੀਅਸ ਹੁੰਦਾ ਜਾ ਰਿਹਾ।
ਤੇ ਪੁਲਿਸ ਵਾਲਿਆਂ ਨਾਲ ਵੀ ਜੇ ਤੁਸੀਂ ਗੱਲ ਕਰਦੇ ਹੋ, ਕਹਿੰਦੇ ਅਸੀਂ ਸਵੇਰ ਨੂੰ ਕਿਸੇ ਨੂੰ ਅਰੈਸਟ ਕਰਦੇ ਆ, ਸ਼ਾਮ ਤੱਕ ਉਹਨਾਂ ਨੂੰ ਬੇਲ ਮਿਲ ਜਾਂਦੀ ਆ।
ਬੇਲ ਮਿਲ ਜਾਂਦੀ ਹੈ।
ਸੋ ਉਹਨਾਂ ਦਾ ਜਿਹੜਾ ਟਾਈਮ ਆ, ਉਹ ਸੇਮ ਕ੍ਰਿਮੀਨਲ ਤੇ ਲੱਗੇ ਜਾਂਦਾ। ਰਾਈਟ? ਨਹੀਂ ਤਾਂ ਜੇ ਉਹਨਾਂ ਨੂੰ ਕਿਸੇ ਨੂੰ ਅਰੈਸਟ ਕਰਕੇ ਉਹਨਾਂ ਨੂੰ ਨਾ ਬੇਲ ਮਿਲੀ, ਫਿਰ ਹੋਰ ਕਿਸੇ ਨੂੰ ਜਾ ਕੇ ਵੀ ਹੋਰ ਕੋਈ ਕ੍ਰਾਈਮ ਸੋਲਵ ਕਰ ਸਕਦੇ ਆ।
ਜੀ ਜੀ
ਤੇ ਤੁਸੀਂ ਬਲੀਵ ਨਹੀਂ ਕਰੋਗੇ ਵੀ ਪਿਛਲੇ ਸਾਲ 256 ਕੈਨੇਡੀਅਨਸ ਮਰਡਰ ਕੀਤੇ ਗਏ ਆ ਬਾਈ ਸਮਬਡੀ ਵੀ ਜਿਹੜੇ ਪਹਿਲਾਂ ਬੇਲ ਤੇ ਛੱਡੇ ਹੋਏ ਸੀਗੇ। ਸੋ ਸਿਸਟਮ ਨੇ ਉਹਨਾਂ ਨੂੰ ਬੇਲ ਦੇਤੀ ਤੇ ਉਹਨਾਂ ਨੇ ਗਾਂਹ ਜਾ ਕੇ ਕੈਨੇਡੀਅਨ ਮਾਰ ਦਿੱਤੇ।
ਫਿਰ ਮਾਰ
ਆਪਣਾ ਸਾਰਾ ਸਿਸਟਮ ਟੋਟਲੀ ਬ੍ਰੋਕਨ।
ਜਾਂ ਇੱਕ ਥੋੜ੍ਹੀ ਜਿਹੀ ਹੋਰ ਮੈਂ ਗੱਲ ਪੁੱਛਣਾ ਚਾਹਾਂਗਾ, ਜਿਵੇਂ ਹੁਣ ਇਹ ਇੰਸੀਡੈਂਟ ਉਰੇ ਹੋਏ ਨੇ, ਪਿਛਲੀ ਵਾਰੀ ਡਾਊਨਟਾਊਨ ਦੇ ਵਿੱਚ ਵੀ ਇੱਕ ਨੌਜਵਾਨ ਨੂੰ ਮਾਰ ਦਿੱਤਾ ਗਿਆ ਸੀਗਾ, ਹੁਣ ਵੀ ਇਹ ਹੋਇਆ ਹੈਗਾ।
ਹੋਇਆ।
ਇਹਨੂੰ ਰੋਕਥਾਮ ਵਾਸਤੇ ਤੁਹਾਡੀ ਆਪੋਜੀਸ਼ਨ ਵੱਲੋਂ ਕੋਈ ਸਰਕਾਰ ਤੇ ਦਬਾਅ ਪਾਇਆ ਜਾਊਗਾ?
ਹਾਂਜੀ, ਦੇਖੋ ਜੀ, ਆਪਾਂ ਨੂੰ ਪਹਿਲੀ ਗੱਲ ਆ ਵੀ ਜਿਹੜਾ ਸਿਸਟਮ ਆ, ਉਹਨੂੰ ਸਖਤ ਕਰਨਾ ਪੈਣਾ। ਬੇਲ ਬਾਹਲੀ ਸੌਖੀ ਮਿਲਦੀ ਆ, ਉਹ ਚੇਂਜ ਕਰਨਾ ਪੈਣਾ, because ਜਿਹੜਾ ਕ੍ਰਾਈਮ ਆ, ਉਹ ਬੇਸਿਕਲੀ ਬਿਜ਼ਨਸ ਬਣ ਚੁੱਕਿਆ। ਕੋਈ ਜੇ ਥੋੜੀ ਜਿਹੀ ਬੇਲ ਆ, ਤੁਸੀਂ ਪੇ ਕਰ ਦਿਓ ਤੇ ਫਿਰ ਆਊਟ ਆਫ ਕ੍ਰਾਈਮ ਫੇਰ ਕਰਦੇ ਆ। ਤੇ ਉਹਦੇ ਨਾਲ ਜਿਹੜੀ ਸਜ਼ਾ ਵਾ, ਉਹ ਜ਼ਿਆਦਾ ਕਰਨੀ ਪੈਣੀ ਆ, ਸਟ੍ਰਿਕਟ ਹੋਣਾ ਪੈਣਾ। ਇਹ ਜਿਹੜਾ ਐਕਸਪੈਰੀਮੈਂਟ ਕੀਤਾ ਸੀ ਇਹਨਾਂ ਨੇ ਨਾ ਵੀ ਕ੍ਰਿਮੀਨਲਸ ਨੂੰ ਛੱਡ ਦਿਓ, ਕਮਿਊਨਿਟੀਜ਼ ਵਿੱਚ ਛੱਡ ਦਿਓ ਵੀ ਆਪੇ ਠੀਕ ਹੋ ਜਾਣਗੇ, ਨਹੀਂ ਠੀਕ ਹੋ ਰਹੇ।
ਨਹੀਂ ਠੀਕ।
ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਨਹੀਂ ਨਹੀਂ ਠੀਕ ਹੋ ਰਹੇ ਤੇ ਆਪਣੇ ਜਿਹੜੇ ਕ੍ਰਾਈਮ ਦੇ ਸਟੈਟਸ ਉਹ ਵੱਧ ਰਹੇ ਆ।
ਬਿਲਕੁਲ ਵੀ ਨਹੀਂ ਠੀਕ ਹੋ ਰਹੇ। ਅਨਸਿਕਿਉਰ ਬੰਦਾ ਹੋ ਰਿਹਾ।
ਟੋਟਲੀ ਅਨਸਿਕਿਉਰ ਹੋ ਗਿਆ। ਲੋਕ ਡਰਦੇ ਆ, ਲੋਕ ਕਹਿੰਦੇ ਵੀ ਨਾ ਹੀ ਤੇ ਇਕਨੋਮੀ ਠੀਕ ਆ ਤੇ ਨਾ ਹੀ ਸੇਫਟੀ ਆ। ਰਾਈਟ? ਸੋ ਇਹ ਗਲਤ ਗੱਲ ਆ। ਪਹਿਲਾਂ ਕੈਨੇਡਾ ਦੇ ਵਿੱਚ ਇਦਾਂ ਨਹੀਂ ਸੀ।
ਤੇ ਹੁਣ
ਜੇ ਇੱਧਰ ਗਵਰਨਮੈਂਟ ਆਉਂਦੀ ਹੈ ਪੀਅਰ ਪੋਲੀਐਵ ਦੀ, ਇਹ ਜਿਹੜੀ ਜ਼ਰੂਰ ਜਿਹੜੀ ਲਾਜ਼ ਆ, ਇਹ ਚੇਂਜ ਕਰਾਂਗੇ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।